ਕੀ ਹੋਇਆ ਸ਼ਖੀਰ ਜੀ ਆ ਕੋਈ ਨਹੀਂ ਕੋਈ ਨਹੀਂ ਕੋਈ ਸਰਦ ਸਤਿਫਿਸ਼ਨ ਬਾਅਦ ਆਇਆ ਹੈਗਾ ਜੀ ਜੀ ਇੱਕ ਖਾਸ ਜਗ੍ਹਾ ਨੂੰ ਚੁਣਿਆ ਗਿਆ ਕਿਉਂ ਇਹ ਸਾਰੇ ਪੰਜਾਬ ਦੇ ਵਿੱਚ ਤਾਂ ঈਗਲ 4 ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਆਲ ਐਸਐਸਪੀ ਤੇ ਜਨੇਵਿਸੀਨਰ ਅਫਸਰ ਉਹ ਸੁਪਰਵਾਈਜ਼ ਕਰ ਰਹੇ ਨੇ ਤਾਂ ਕਿ ਜਿਹੜੇ ਨਸ਼ਾ ਹੈ ਪੰਜਾਬ ਦੇ ਵਿੱਚ ਉਹਨੂੰ ਖਤਮ ਕੀਤਾ ਜਾ ਸਕੇ ਕੁਝ ਹੌਟਸਪੌਟਸ ਹੁੰਦੇ ਆ ਜਿਨ੍ਹਾਂ ਤੇ ਅਸੀਂ ਜ਼ੀਰੋ ਡਾਉਨ ਕਰਦੇ ਆ ਜਿੱਥੇ ਸਾਡੇ ਕੋਲ ਰਿਪੋਰਟਸ ਆਉਨੀਆਂ ਪਬਲਿਕ ਕੋਲੋਂ ਵੀ ਆਉਨੀਆਂ ਤੇ ਸਾਡੇ ਆਪਣੇ ਸੋਰਸਸ ਵੀ ਹੁੰਦੇ ਆ ਉਹ ਆ ਕੇ ਦੱਸਦੇ ਨੇ ਕਿ ਇੱਥੇ ਸੇਲ ਹੁੰਦੀ ਆ ਇਸ ਕਰਕੇ ਸਾਰੇ ਏਰੀਆ ਨੂੰ ਘੇਰ ਕੇ ਕੁਝ ਡਿਕੋਏ ਕਸਟਮਰ ਭੇਜ ਦੇਈਦੇ ਨੇ ਕੁਝ ਕਸਟਮਰ ਸਾਨੂੰ ਵੈਸੇ ਇਨਫੋਰਮੇਸ਼ਨ ਹੁੰਦੀ ਆ ਉਸ ਕਰਕੇ ਉਹਨਾਂ ਨੂੰ ਨੈਪ ਕਰਨ ਦੀ ਅਸੀਂ ਤਿਆਰੀ ਨਾਲ ਆਏ ਆ ਜਿਵੇਂ ਬਠਿੰਡਾ ਦਾ ਇਹ ਏਰੀਆ ਹਾਈਲਾਈਟ ਤੇ ਹੈ ਜੀ ਇਹ ਪੂਰਾ ਮੰਨਿਆ ਗਿਆ ਵੀ ਪੂਰੇ ਬਠਿੰਡੇ ਦੇ ਵਿੱਚ ਇੱਥੇ ਨਸ਼ੇ ਦਾ ਜਿਹੜਾ ਕਾਰੋਬਾਰ ਬਹੁਤ ਜ਼ਿਆਦਾ ਹੋਇਆ ਇਸ ਜਗ੍ਹਾ ਤੇ ਹਾਟ ਦੈਟਸ ਵਾਟ ਆਈ ਏਮ ਸੇਇੰਗ ਕਿ ਜਿਹੜੇ ਹੌਟ ਸਪੌਟਸ ਅਸੀਂ ਜ਼ੀਰੋ ਡਾਉਨ ਕੀਤੇ ਨੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀ ਸਰਚ ਐਂਡ ਕਾਰਡਨ ਆਪਰੇਸ਼ਨ ਜਿਹੜੇ ਹੈਗੇ ਉਹਨਾਂ ਨੂੰ ਸੁਪਰਵਾਈਜ਼ ਕਰ ਲਈ ਹੈਡਕਵਰਟਰ ਤੋਂ ਵੀ ਅਫੀਸਰ ਆਏ ਹੋਣੇ ਸਾਰੇ ਪੰਜਾਬ ਦੇ ਵਿੱਚ ਤੇ ਇਸ ਕਰਕੇ ਤੁਸੀਂ ਦੇਖ ਹੀ ਰਹੇ ਹੋ ਕਿਦਾਂ ਫੋਰਸ ਲੱਗੀ ਆ ਕਿਦਾਂ ਨਾਕੇ ਲੱਗੇ ਨੇ ਔਰ ਕੀ ਕੀ ਸਰਚ ਕਰ ਰਹੇ ਆ ਰਿਕਵਰੀਜ਼ ਆਰ অলਸੋ ਬੀਇੰਗ ਮੇਡ ਤੇ ਸ਼ਾਮ ਨੂੰ ਡੀਜੀ ਸਾਹਿਬ ਬਰੀਫ ਕਨੀਆਂ ਰੀਡਿੰਗ ਪਾਰਟੀਆਂ ਤੇ ਕਿੰਨੀ ਰਿਕਵਰੀ ਹੋਈ ਸਰ ਲਗਾਤਾਰ ਜਿਸ ਤਰ੍ਹਾਂ ਅੱਗੇ ਤਾਂ ਸਿਰਫ ਇੱਕ ਵਾਰ ਚੈਕਿੰਗ ਹੁੰਦੀ ਸੀ ਤਿੰਨ ਤਿੰਨ ਵਾਰ ਚੈਕਿੰਗ ਹੋ ਰਹੀ ਹੈ ਕੀ ਖਾਸ ਹੈ ਕੋਈ ਜਿਹਾ ਲੱਗ ਰਿਹਾ ਹੈ ਜਿਹੜਾ ਸਾਨੂੰ ਹੁਣ ਵਧਾਉਣਾ ਪੈ ਰਿਹਾ ਹੈ ਕਿ ਤਿੰਨ ਤਿੰਨ ਵਾਰ ਜਿਹੜੀ ਚੈਕਿੰਗ ਕਰਨੀ ਪੈ ਰਹੀ ਹੈ ਕੋਈ ਖਾਸ ਉਤੋਂ ਇਨਸਟਰਕਸ਼ਨਾਂ ਆਈਆਂ ਹੋਈਆਂ ਨੇ ਨਹੀਂ ਟਾਰਗੇਟ ਸਿਰਫ ਇੱਕੋ ਹੀ ਆ ਲਾਸਟ ਟਾਈਮ ਵੀ ਸੀਐਮ ਸਾਹਿਬ ਨੇ ਕਿਹਾ ਸੀ ਇੱਕ ਸਾਲ ਦੇ ਵਿੱਚ ਸਾਸੀਂ ਇਹ ਜਿਹੜਾ ਕੋਡ ਹੈ ਇਹ ਗਲਤ ਧੰਦਾ ਹੈ ਇਹਨੂੰ ਖਤਮ ਕਰ ਦੇਣਾ ਪੰਜਾਬ ਦੇ ਵਿੱਚੋਂ ਹੁਣ ਫ੍ਰੀ ਆ ਪਹਿਲਾਂ ਇਲੈਕਸ਼ਨ ਕਰਕੇ ਕਾਫੀ ਦਿਨ ਅਸੀਂ ਬਿਜ਼ੀ ਰਹੇ ਹਾਂ ਇਲੈਕਸ਼ਨ ਦੇ ਵਿੱਚ ਐਂਡ ਆਲ ਦੈਟ ਸਾਡੀ ਪ੍ਰਾਇਰਟੀ ਡਾਕ ਨੂੰ ਖਤਮ ਕਰ ਰਹੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਰਹੀ ਹੈ ਤੋ ਇਸ ਕਰਕੇ ਬੜੇ ਜ਼ੋਰ ਨਾਲ ਹਮਲਾ ਮਾਰ ਕੇ ਤੁਸੀਂ ਦੇਖਿਆ ਟਰਾਂਸਫਰ ਸਾਰੀਆਂ ਕਰਨ ਤੋਂ ਬਾਅਦ ਵੀ ਹੁਣ ਜਿਹੜੀ ਹੈਗੀ ਆ ਬਣਾ ਕੇ ਬੈਚਸ ਬਣਾ ਕੇ ਸੀ ਇਹ ਸਾਰਾ ਸਰਚ ਕਰ ਰਹੇ ਏਰੀਆ ਪ੍ਰੋਪਰਟੀਆਂ ਟੈਚ ਕਰਨ ਦੀ ਗੱਲ ਕੀਤੀ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀਆਂ ਖਬਰਾਂ ਨਹੀਂ ਉੱਥੋਂ ਤੱਕ ਆ ਸਕ ਆਈਆਂ ਜਾਂ ਆ ਰਹੀਆਂ ਲੇਕਿਨ ਪਿੰਡਾਂ ਦੇ ਵਿੱਚ ਜ਼ਿਆਦਾ ਜਿਹੜੀ ਪ੍ਰੋਬਲਮ ਪਿੰਡਾਂ ਦੇ ਵਿੱਚ ਹੈ ਕਿਉਂਕਿ ਸ਼ਰਨ ਦੇ ਵਿੱਚ ਤਾਂ ਰੋਜ਼ ਵਾਂਗੂ ਚੈਕਿੰਗ ਜਿਹੜੀ ਹੈ ਤਕਰੀਬਨ ਪੁਲਿਸ ਕਰਦੀ ਰਹਿੰਦੀ ਹੈ ਲੇਕਿਨ ਪਿੰਡਾਂ ਦੀ ਫਿਰ ਪ੍ਰੋਬਲਮ ਜਿਹੜੀ ਹੈ ਵੱਡੀ ਉਹ ਬੇਸਿਕ ਬੇਸਿਕ ਇਸ ਤਰ੍ਹਾਂ ਹੈ ਕਿ ਜਿਹੜੇ ਹੁੰਦੇ ਨਾ ਜਿਹੜੀਆਂ ਤੁਹਾਨੂੰ ਦੱਸਿਆ ਹੌਟਸਪੌਟ ਹੈ ਇੱਥੋਂ ਸੇਲ ਹੁੰਦੀ ਹੈ ਉਹ ਫਿਰ ਪਿੰਡਾਂ 'ਚ ਵੀ ਚੱਲਿਆ ਜਾਂਦਾ ਹੀ ਪਰ ਅਸੀਂ ਕਰਬ ਕਰਨਾ ਚਾਹੁੰਦੇ ਆ ਸਪਲਾਈਡ ਸਾਈਡ ਤੋਂ ਜਿੰਨੀ ਜਲਦੀ ਕਰ ਸਕੀਏ ਓਨੀ ਜਲਦੀ ਚੰਗਾ ਸੋ ਵੱਡਾ ਮਗਰਮਚ ਪੜਾਂਗੇ ਉਹਦੇ ਨਾਲ ਜਿਹੜੀ ਸਪਲਾਈ ਲਾਈਨ ਹੈ ਉਹ ਨੇਚਰਲੀ ਡਿਮਾਲਿਸ਼ ਹੋ ਜਾਏਗੀ ਸਰ ਪਹਿਲ ਦੇ ਆਧਾਰ ਤੇ ਪ੍ਰਾਪਰਟੀ ਅਟੈਚ ਕਰਨ ਦੀ ਗੱਲ ਕੀਤੀ ਗਈ ਹੈ ਨਾ ਜੀ ਜੀ ਬਿਲਕੁਲ ਕਰ ਰਹੇ ਆ ਜੀ ਤੁਸੀਂ ਦੇਖਿਆ ਹੋਣਾ ਡੀਜੀ ਸਾਹਿਬ ਨੇ ਆ ਫਿਗਰਸ ਦਿੱਤੀਆਂ ਨੇ ਪੰਜਾਬ ਦੇ ਵਿੱਚ ਕਿੰਨੇ ਕਰੋੜ ਦੀਆਂ ਪ੍ਰੋਪਰਟੀ ਅਟੈਚ ਕੀਤੀਆਂ ਔਰ 10-15 ਦਿਨਾਂ ਦੇ ਵਿੱਚ ਅਸੀਂ ਅਟੈਚ ਕਰ ਦੇਈਦੀ ਹੈ ਜਿੱਥੇ ਵੀ ਪਤਾ ਲੱਗੇ ਇਹ ਬੰਦਾ ਡਰੈਕਟਰੀ ਗੱਲ ਕੀਤੀ ਹੈ ਮੈਡੀਕਲ ਨਸ਼ਾ ਬੜਾ ਜਿਹਾ ਹੈਗਾ ਮੈਡੀਕਲ ਸਟੋਰ ਦੇ ਕੋਲੇ ਆਮ ਵਿਕ ਰਿਹਾ ਹੈ ਪਿੱਛੇ ਵੀ ਦੋ ਐਕਸ਼ਨ ਹੋਏ ਆ ਤਲਵੰਡੀ ਸਾਬੋ ਤੇ ਬਠਿੰਡਾ ਦੇ ਵਿੱਚ ਜੀ ਜੀ ਇਸ ਨੂੰ ਲੈ ਕੇ ਕੋਈ ਕਦਮ ਚੁੱਕੇ ਜਾ ਰਹੇ ਨੇ ਇਹ ਤੁਹਾਨੂੰ ਹੁਣ ਐਸਪੀ ਸਾਹਿਬ ਦੱਸ ਕੇ ਹਟੇ ਨੇ ਅੱਜ ਹੀ ਫੜੀਆਂ ਸਵੇਰੇ ਜਿਹੜੀਆਂ ਹੈਗੀਆਂ ਨਾ ਸਿੰਥੈਟਿਕ ਡਰਗਸ ਇਹ ਵੀ ਬੜੀਆਂ ਡੈਟ੍ਰੀਮੈਂਟਲ ਨੇ ਇਹਨਾਂ ਨੂੰ ਕੋਈ ਵੀ ਕੇਮਿਸਟ ਵਿਦਆਊਟ ਪ੍ਰੈਸਕ੍ਰਿਪਸ਼ਨ ਨਹੀਂ ਦੇ ਸਕਦਾ ਹੈਗਾ ਲੇਕਿਨ ਜਦੋਂ ਕੋ ਇਹ ਵੀ ਇੱਕ ਥ੍ਰੈਟ ਹੈ ਇਹਨੂੰ ਵੀ ਅਸੀਂ ਪਲਗ ਕਰਾਂਗੇ ਆਉਣ ਵਾਲੇ ਦਿਨਾਂ ਚ ਕਿਹੋ ਜਿਹਾ ਐਕਸ਼ਨ ਰਹਿਣਗੇ ਜੀ ਹੋ ਐਕਸ਼ਨ ਤੇ ਸਾਰੇ ਸਾਡੇ ਪਬਲਿਕ ਇੰਟਰਸਟੇ ਹੁੰਦੇ ਆ ਚਾਹੇ ਗੈਂਗਸਟਰ ਹੋਵੇ ਚਾਹੇ ਅੱਤਵਾਦ ਹੋਵੇ ਤੇ ਚਾਹੇ ਲਾਂਡਰ ਹੋਵੇ ਚਾਹੇ ਡਰੱਗਸ ਹੋਣ ਤੇ ਇਟ ਇਜ਼ ਇਨ ਦਾ ਲਾਰਜਰ ਇੰਟਰਸਟ ਆਫ ਦਾ ਪਬਲਿਕ ਓਨਲੀ ਵੀ ਵਾਂਟ ਟੂ ਮੇਕ ਪੰਜਾਬ ਅ ਵੈਰੀ ਪੀਸਫੁਲ ਸਟੇਟ ਫ੍ਰੀ ਫ੍ਰੋਮ ਡਰੱਗਸ ਐਂਡ ਕ੍ਰਾਈਮ ਇਦੇ ਚ ਤੁਸੀਂ ਦੇਖਿਆ ਹੀ ਆ ਕਿ ਜਦੋਂ ਬਰੀਫਿੰਗ ਕਰਦੇ ਨੇ ਸੀਨੀਅਰ ਅਫਸਰ ਤਾਂ ਦੱਸਦੇ ਨੇ ਤੁਹਾਨੂੰ ਕਿੰਨੀ ਅਚੀਵਮੈਂਟ ਸਾਡੀਆਂ ਕਿੰਨੇ ਬੰਦੇ ਫੜੇ ਨੇ ਕਿੰਨੇ ਗੈਂਗਸਟਰ ਫੜੇ ਨੇ ਸਰ ਨਸ਼ੇ ਦੇ ਜਿਹੜੇ ਆਪ ਦੀ ਲੋਕ ਨੇ ਉਹਨਾਂ ਦੇ ਇਲਾਜ ਲਈ ਕੁਝ ਵਿਸ਼ੇਸ਼ ਕਿਉਂਕਿ ਮੈਡੀਕਲ ਨਸ਼ਾ ਤਾਂ ਚਲੋ ਹਸਪੀਟਲ ਤੋਂ ਚੱਲ ਰਿਹਾ ਜਿਹੜੇ ਦੂਸਰੇ ਡਰਗਸ ਨੂੰ ਸੰਬੰਧਤ ਲੋਕ ਨੇ ਉਹਨਾਂ ਦੇ ਇਲਾਜ ਕੋਲ ਦੀ ਕੁਝ ਵਿਸ਼ੇਸ਼ ਹੈ। ਉਹਦੇ ਲਈ ਜਿਹੜੀ ਸਾਡੀ ਹੈਲਥ ਡਿਪਾਰਟਮੈਂਟ ਹੈਗੀ ਆ ਉਹਨਾਂ ਨੇ ਬੈਡਸ ਦੀ ਜਿਹੜੀ ਕੈਪੈਸਿਟੀ ਆ ਉਹ ਕਾਫੀ ਵਧਾਈ ਹੈਗੀ ਆ। ਅਗਰ ਕੋਈ ਡੀ ਐਡਿਕਸ਼ਨ ਲਈ ਜਾਣਾ ਚਾਹੁੰਦਾ ਔਰ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਕਾਨੂੰਨ ਅਨੁਸਾਰ ਅਗਰ ਕੋਈ ਬੰਦਾ ਆ ਕੇ ਕਹੇ ਕਿ ਮੈਂ ਐਡਿਕਟਡ ਆ ਜੀ ਮੈਨੂੰ ਛਡਾਇਆ ਜਾਵੇ ਉਹਦੇ ਤੇ ਕੇਸ ਨਹੀਂ ਪਾਇਆ ਜਾਂਦਾ। ਸਿਮਥੈਟਿਕਲੀ ਉਹਨੂੰ ਕੰਸੀ ਉਦੀ ਸਜ਼ਾ ਮਾਫ ਹੋ ਜਾਂਦੀ ਆ। ਤੋਂ ਇਹ ਵੀ ਤੁਹਾਡੇ ਦੁਆਰਾ ਮੈਂ ਅਪੀਲ ਕਰਨਾ ਕਿ ਅਗਰ ਕੋਈ ਇਸੇ ਦਾ ਬੱਚਾ ਭੈਣ ਭਰਾ ਕੋਈ ਐਡਿਕਟਡ ਹੈਗਾ ਉਹ ਜ਼ਰੂਰ ਆ ਕੇ ਦੱਸੋ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ। ਰਾਦਰ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਰਲ ਕੇ ਕੋਸ਼ਿਸ਼ ਕਰਾਂਗੇ ਕਿ ਉਹਨੂੰ ਡੀਡਿਕਸ਼ਨ ਸੈਂਟਰ ਜਮਾ ਕਰਵਾਈਏ ਤਾਂ ਕਿ ਉਤੋਂ ਹਟਾਇਆ ਜਾ ਸਕੇ ਉਸੀ। ਥੈਂਕ ਯੂ। ਔਰ ਇੱਕ ਹੋਰ ਇਹਦੇ ਚ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਰਲ ਕੇ ਕਾਫੀ ਹੋਰ ਵੀ ਸਿਵਲ ਪ੍ਰੋਗਰਾਮ ਕਰਦੇ ਨੇ ਲੋਕਾਂ ਨੂੰ ਗਾਈਡ ਕਰਦੇ ਨੇ। ਇਹ ਸਿਚੁਏਸ਼ਨਸ ਜਾਂਦੇ ਨੇ ਔਰ ਕਾਲਜਾਂ ਦੇ ਵਿੱਚ ਸਕੂਲਾਂ ਦੇ ਵਿੱਚ ਲੈਕਚਰ ਵੀ ਦਿੰਦੇ ਨੇ ਇਹ ਸ਼ਿਕਰਤ ਸਰ ਜਿਸ ਤਰ੍ਹਾਂ ਸਰਕਾਰ ਨੇ ਹੁਣ ਕਹਿਤਾ ਹੈ ਕਿ ਵੀ 8 ਸਾਲਾਂ ਤੋਂ ਜਿਹੜੇ ਪੁਰਾਣੇ ਮੁਲਾਜ਼ਮ ਦੇ ਇੱਕ ਸਟੇਸ਼ਨ ਦੇ ਉੱਤੇ ਨੇ ਉਹਨਾਂ ਨੂੰ ਬਦਲੋ ਉਹਦੇ ਨਾਲ ਸਮੱਸਿਆ ਨਹੀਂ ਆਉਗੀ ਜਿੱਦ ਇੱਕ ਕੰਮ ਨਹੀਂ ਸਮੱਸਿਆ ਇਸ ਤਰ੍ਹਾਂ ਨਹੀਂ ਕਿ ਸਿਰਫ ਇਹ ਹੀ ਹੁੰਦਾ ਹੈਗਾ ਕਿ ਐਸ ਪਰ ਦਾ ਐਸਓਪੀ ਜਿਹੜੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਹੈ ਸਾਡੇ ਕਿ ਇਹ ਨਾ ਹੋਵੇ ਕਿ ਕੋਈ ਮੁਲਾਜ਼ਮ ਦਾ ਕੋਈ ਵੈਸਰਨ ਇੰਟਰਸਟ ਉੱਤੇ ਹੋ ਜਾਏ ਇੱਕੋ ਜਗ੍ਹਾ ਰਹਿ ਕੇ ਫਿਰ ਉਹ ਯਾਰੀ ਦੋਸਤੀ ਪੈ ਜਾਂਦੀ ਹੈ ਫਿਰ ਬੰਦਾ ਨੇੜੇ-ਨੇੜੇ ਹੋ ਜਾਂਦਾ ਫੈਮਲੀ ਦੇ ਰਿਲੇਸ਼ਨ ਬਣ ਜਾਂਦੇ ਨੇ ਅਸੀਂ ਹੈਗੇ ਪਬਲਿਕ ਸਰਵੰਟ ਸਾਨੂੰ ਜਿੱਥੇ ਵੀ ਸਰਕਾਰ ਚਾਹੇ ਲਾ ਸਕਦੀ ਆ ਪਹਿਲੀ ਅੰਡਰਟੇਕਿੰਗ ਹੀ ਹੁੰਦੀ ਆ ਜਦੋਂ ਸਾਨੂੰ ਅਪਾਰਟਮੈਂਟ ਲੈਟਰ ਮਿਲਦੀ ਆ ਸੋ ਇਸ ਕਰਕੇ ਅੱਜ ਮੈਂ ਇੱਥੇ ਆ ਕੱਲ ਮੈਨੂੰ ਕਿਤੇ ਹੋਰ ਭੇਜ ਦੇਣਗੇ ਪਾਸੋਂ ਮੈਨੂੰ ਹੋਰ ਭੇਜ ਦੇਣਗੇ ਤੁਸੀਂ ਦੇਖੋ CRP BSF ਹੋਰ ਕਿੰਨੀਆਂ ਫੋਰਸਿਸ ਨੇ ਕੋਈ ਕੋਈ ਜਗ੍ਹਾ ਥੋੜਾ ਬੈਠੀਆਂ ਆਣੀਆਂ ਨੇ ਨਾਲੇ ਜਿਹੜੇ ਚਲਦੇ ਪਾਣੀ ਆ ਉਹ ਹੀ ਸਾਫ਼ ਹੁੰਦੇ ਆ ਖੜੇ ਪਾਣੀ ਕਹਿੰਦੇ ਹੋ ਜਾਂਦੇ ਆ